ਸਾਰੇ ਭਰਾਵਾਂ ਦਾ ਸਵਾਗਤ ਹੈ ਜੀ ਬਾਬਾ ਟਰੈਕਟਰ ਸੇਲ ਤੇ। ਅੱਜ ਬਰਨਾਲਾ ਮੰਡੀ ਤੇ ਤੁਹਾਡੇ ਲਈ ਟਰੈਕਟਰ ਲੈ ਕੇ ਆਏ ਆਂਗੇ। 4x4 tractor ਨੇ ਤੇ ਵਿੱਚ ਕੁਝ 2 ਵੀਲ ਡਰਾਈਵ ਟਰੈਕਟਰ ਨੇ। ਤੁਹਾਨੂੰ ਇਹ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ ਜੀ। ਆਹ ਕਿਹੜਾ ਮਾਡਲ ਟਰੈਕਟਰ ਆ ਬਾਈ? ਤੁਹਾਡੇ ਨਾਲ ਗੱਲ ਕਰਾਉਣਾ ਡਿੰਪਲ ਸ਼ਰਮਾ ਦੀ।
2020 ਮਾਡਲ ਜੀ, ਅਰਜਨ ਨੋਵੋ ਟਰਬੋ ਵਾਲਾ ਹੈਗਾ ਜੀ। 65 ਪਾਵਰ ਇਹਦੀ ਕੰਪਨੀ ਵੱਲੋਂ ਹੁੰਦੀ ਆ ਤੇ ਬਾਕੀ ਟਰਬੋ ਲਾ ਕੇ ਇਹਦੀ ਪਾਵਰ 70 75 ਕੋਲੇ ਹੋਊਗੀ।
2020 ਮਾਡਲ ਟਰੈਕਟਰ ਆ। ਟਾਇਰ ਟੂਰ ਕਿੰਨੇ ਆ ਜੀ ਇਹਦੇ?
ਨਾਲ ਦੇ ਟਾਇਰ ਨੇ ਜੀ ਸਾਰੇ।
ਸਾਰੇ ਟਾਇਰ ਨਾਲ ਦੇ ਆ ਜੀ। 655 2020 ਮਾਡਲ। ਤੇ ਮੁੱਲ ਕਿੰਨਾ ਬਾਈ ਇਹਦਾ?
ਮੁੱਲ ਹੈਗਾ 9,85,000।
ਕਿੰਨੇ ਘੰਟੇ ਚੱਲਿਆ ਜੀ ਇਹ?
ਇਹ 900 ਘੰਟੇ ਕੋਲੇ ਚੱਲਿਆ ਹੋਇਆ ਟਰੈਕਟਰ ਹੈ ਜੀ। ਬੀਟ ਬੂਟ ਨਾਲ ਦੇ ਕੰਪਨੀ।
ਤੇ ਅਗਲਾ ਟਰੈਕਟਰ ਹੈਗਾ ਜੀ 755 ਮਹਿੰਦਰਾ ਨੋਵੋ। ਇਹ ਕਿਹੜਾ ਮਾਡਲ ਟਰੈਕਟਰ ਹੈ ਜੀ?
2021 ਮਾਡਲ ਹੈ ਜੀ, 10ਵੇਂ ਮਹੀਨੇ ਦਾ ਹੈਗਾ ਜੀ।
10ਵੇਂ ਮਹੀਨੇ ਦਾ, 2021 ਮਾਡਲ।
600 ਘੰਟੇ ਹੀ ਇਹ।
ਇਹਦੇ ਵੀ ਟਾਇਰ ਟੂਰ ਨਾਲ ਦੀ ਹੈ ਜੀ?
ਇਹਦੇ ਨਾਲ ਦੇ ਟਾਇਰ।
ਇਹ ਕਿੰਨੇ ਘੰਟੇ ਚੱਲਿਆ ਹੋਇਆ ਜੀ?
ਇਹ ਚੱਲਿਆ ਹੋਇਆ ਹੈਗਾ ਜੀ 600 ਘੰਟੇ ਚੱਲਿਆ ਹੋਇਆ ਜੀ, ਨਾਲ ਦੇ ਵੇਟ।
ਇਹਦਾ ਮੁੱਲ ਕੀ ਹੈ ਜੀ?
ਇਹਦਾ ਮੁੱਲ ਹੈਗਾ ਜੀ 12 ਲੱਖ ਤੇ 25,000 ਜੀ।
12 ਲੱਖ 25 ਹਜ਼ਾਰ। ਤੀਜਾ ਟਰੈਕਟਰ ਹੈਗਾ ਜੀ ਇੱਕ ਵਾਰੀ ਫੇਰ ਅਰਜਨ ਨੋਵੋ 605 DI ਆ ਜੀ।
ਹਾਂਜੀ।
ਇਹ 2022 ਮਾਡਲ ਟਰੈਕਟਰ ਆ ਜੀ, ਫੁੱਲ ਟੌਪ ਟਰੈਕਟਰ ਆ ਜੀ, ਚੇਂਜਰ ਵਾਲਾ ਟਰੈਕਟਰ ਹੈਗਾ।
ਸਾਰੇ DI ਨੇ ਜੀ, ਕੋਈ MS ਕੋਈ BS ਨਹੀਂ ਹੈਗੇ, ਸਾਰੇ DI top model ਨੇ।
ਇਹ ਟਰੈਕਟਰ ਦੇ ਟਾਇਰ ਟੂਰ ਨਾਲ ਦੇ ਆ ਜੀ।
ਚੇਂਜਰ ਚੂੰਜਰ ਸਾਰਿਆਂ ਦੇ ਲੱਗੇ।
400 ਤੇ 35 ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ। ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਜੀ।
ਪਈਆਂ ਨੇ ਜੀ।
ਰਿਮਾਂ ਦੇ ਪਰਚੀਆਂ ਪੁਰਚੀਆਂ ਦੇਖ ਸਕਦੇ ਹੋ, ਉਵੇਂ ਹੀ ਪਈਆਂ ਨੇ। ਇਹ ਟਰੈਕਟਰ ਦੀ ਕੀ ਡਿਮਾਂਡ ਆ ਜੀ?
ਇਹਦੀ ਵੀ 7 ਲੱਖ ਤੇ 90 ਹਜ਼ਾਰ ਹੈ ਜੀ।
ਤੇ ਅਗਲਾ ਟਰੈਕਟਰ ਹੈਗਾ ਜੌਂਡੀਅਰ 5210। ਇਹ 2022 ਮਾਡਲ ਟਰੈਕਟਰ ਆ, ਗੀਅਰ ਪ੍ਰੋ ਟਰੈਕਟਰ ਆ ਜੀ। ਤੇ 400 ਤੇ 25 ਘੰਟੇ ਸਿਰਫ ਚੱਲਿਆ ਹੋਇਆ ਟਰੈਕਟਰ, ਵਧਾਈਆਂ ਤੇ ਚੱਲਿਆ ਹੋਇਆ ਜੀ।
ਨਾਲ ਦੀ ਹੈ ਜੀ ਸੀਟ ਤੇ, ਕੋਈ ਬਾਅਦ ਬੂਝ ਨਹੀਂ ਹੈਗੀ।
ਨਾਲ ਦੇ ਟਾਇਰ ਆ ਟਰੈਕਟਰ ਦੇ, ਰਿਮਾਂ ਤੇ ਸਟਿੱਕਰ ਹਜੇ ਉਵੇਂ ਹੀ ਪਏ ਆ ਜੀ।
ਆ ਮਗਰਾਡਾਂ ਵਾਲੇ ਸਟਿੱਕਰ।
ਇਹ ਰਿਵਰਸ PTO tractor ਆ, ਫੁੱਲ ਟੌਪ, ਹਿੱਸੇ ਖੁੱਲਦੇ ਵਾਲਾ 5210 ਗੀਅਰ ਪ੍ਰੋ, ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ। ਇਹਦਾ ਰੇਟ ਕੀ ਆ ਬਾਈ ਜੀ?
7,95,000 ਇਹਦਾ ਮੁੱਲ ਹੈਗਾ ਜੀ।
7,95,000 ਰੁਪਏ ਟਰੈਕਟਰ ਦਾ ਮੁੱਲ ਹੈਗਾ ਤੇ 9ਵੇਂ ਮਹੀਨੇ ਦਾ ਟਰੈਕਟਰ ਹੈ ਜੀ।
ਤੇ ਉਹ 400 ਘੰਟੇ ਹੀ ਉਹ ਚੱਲਿਆ ਹੋਇਆ ਜੀ ਅਰਜਨ ਨੂੰ।
ਠੀਕ ਹੈ ਜੀ। ਅਗਲਾ ਟਰੈਕਟਰ ਆਪਣਾ 969।
ਇਹ CRD ਆ ਗਿਆ ਜੀ, ਜਮਾ ਨਵਾਂ ਟਰੈਕਟਰ ਹੈਗਾ, MRF ਵੀ ਨਹੀਂ ਲਿਖਿਆ ਹੋਇਆ ਟਾਇਰਾਂ ਤੋਂ ਜੀ, ਦੇਖ ਸਕਦੇ ਹੋ ਤੁਸੀਂ।
ਇਹ 2023 ਮਾਡਲ ਟਰੈਕਟਰ ਹੈ ਜੀ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, CRDI। ਇਹ ਟਰੈਕਟਰ ਦੀ ਇੱਕ ਸਰਵਿਸ ਹੀ ਹੋਈ ਹੈ ਜੀ 100 ਘੰਟੇ ਵਾਲੀ।
ਤੇ ਨਵਾਂ ਲੈਣ ਜਾਓਗੇ ਬਾਈ, ਇਹ 10 ਲੱਖ ਤੋਂ ਪਲੱਸ ਮਿਲੂਗਾ, ਆਪਣੇ ਕੋਲ ਇਹ 8,85,000 ਦਾ ਮੁੱਲ ਹੈਗਾ।
ਨਾਲ ਦੇ ਟਾਇਰ ਆ ਜੀ ਟਰੈਕਟਰ ਦੇ, ਵਧੀਆ ਫਾਈਬਰ ਵਾਲੀ ਕਨੋਪੀ ਲੱਗੀ ਹੋਈ ਹੈ ਜੀ। CRDI tractor ਹੈ ਜੀ, ਬਹੁਤ ਸੋਹਣਾ ਟਰੈਕਟਰ ਹੈਗਾ।